ਮੇਰਾ ਨਾਮ ਗਗਨਦੀਪ ਸਿੰਘ ਹੈ, ਮੈਂ ਪਟਿਆਲੇ ਨਾਲ ਬਿਲੋਂਗ ਕਰਦਾ। ਮੇਰੇ 10-15 ਸਾਲ ਤੋਂ ਟੀਥ ਦੇ ਵਿੱਚ ਐਕਚੁਅਲੀ ਐਕਸੀਡੈਂਟ ਦੇ ਕਾਰਨ ਮੇਰੇ ਦੰਦਾਂ ਦੀ ਪ੍ਰੋਬਲਮ ਸ਼ੁਰੂ ਹੋ ਗਈ ਸੀ। ਉਸ ਕਰਕੇ ਮੈਨੂੰ ਹੁਣ ਜ਼ਿਆਦਾ ਪ੍ਰੋਬਲਮ ਵਧਣ ਕਰਕੇ ਫਿਰ ਮੈਂ ਉਹਦਾ ਟ੍ਰੀਟਮੈਂਟ ਕਰਾਉਣ ਦੀ ਸੋਚੀ ਤੇ ਮੈਨੂੰ ਪਤਾ ਲੱਗਿਆ ਸੀ ਵੀ Khalsa Aid ਦੇ ਵਿੱਚ ਡੈਂਟਲ ਦਾ ਵੀ ਕਲੀਨਿਕ ਹੈ, ਜਿਸ ਨੂੰ ਮੈਂ ਦੇਖਦੇ ਹੋਏ ਆਪਣਾ ਇਲਾਜ ਕਰਾਉਣ ਲਈ ਇੱਥੇ ਆਇਆ ਤੇ ਇੱਥੇ ਬਹੁਤ ਵਧੀਆ ਇਲਾਜ ਕੀਤਾ ਜਾ ਰਿਹਾ ਤੇ ਸਸਤਾ ਹੈ ਬਾਕੀ ਬਹੁਤ ਜ਼ਿਆਦਾ ਮਾਰਕੀਟ ਨਾਲੋਂ, ਤੇ ਉਸ ਦੇ ਕਰਕੇ ਅੱਜ ਮੇਰਾ ਪੂਰਾ ਟ੍ਰੀਟਮੈਂਟ ਸਾਰਾ ਪੂਰਾ ਹੋ ਗਿਆ ਹੈਗਾ ਤੇ ਮੈਨੂੰ ਬਹੁਤ ਹੀ ਜਾਇਜ਼ ਰੇਟਾਂ ਦੇ ਵਿੱਚ ਬਾਬਾ ਜੀ ਨੇ ਇੱਥੇ ਇਲਾਜ ਕਰਵਾ ਕੇ ਦਿੱਤਾ, ਜਿਹਦਾ ਮੈਨੂੰ ਬਹੁਤ ਧੰਨਵਾਦੀ ਹਾਂ। ਤੇ Khalsa Aid ਵੱਲੋਂ ਜਿਹੜੀ ਇਹ ਮੈਡੀਕਲ ਫੈਸਿਲਿਟੀ ਹੈਗੀ ਇੱਥੇ ਚੱਲ ਰਹੀ ਹੈਗੀ, ਜਿਵੇਂ ਟੈਸਟਾਂ ਦੀ ਹੋ ਗਈ, ਐਕਸਰੇ ਦੀ ਹੋ ਗਈ, ਮੈਡੀਸਨ ਦੀ ਹੋ ਗਈ ਤੇ ਸੀਟੀ ਸਕੈਨ ਹੋ ਗਏ, ਡੈਂਟਲ ਦਾ ਹੋ ਗਿਆ, ਸਾਰਾ ਜਿਹੜਾ ਵੀ ਇਲਾਜ ਹੈ ਵਾਜਿਬ ਰੇਟਾਂ ਤੇ ਕੀਤਾ ਜਾਂਦਾ ਹੈ। ਤੇ ਬਾਕੀ ਸੰਗਤ ਨੂੰ ਇਹ ਅਰਦਾਸ ਹੈ ਵੀ Khalsa Aid ਨੂੰ ਦਸਵੰਧ ਦਿੱਤਾ ਜਾਵੇ, ਜਿਸ ਨਾਲ ਇਹ ਅੱਗੇ ਜਿਹੜੇ ਵਧੀਆ ਕਾਰਜ ਸ਼ੁਰੂ ਹੋ ਰਹੇ ਨੇ ਇਹਨਾਂ ਨੂੰ ਹੋਰ ਅੱਗੇ ਵਧਾਇਆ ਜਾਵੇ ਤੇ ਮਨੁੱਖਤਾ ਦੀ ਸੇਵਾ ਕੀਤੀ ਜਾਵੇ। ਤੁਹਾਡਾ ਧੰਨਵਾਦ।